ਮਾਰੂ ਮਹੱਲਾ ਤੀਜਾ ਜੋ ਆਇਆ ਸੋ ਸਭ ਕੋ ਜ ASCII ਦੂਜੈ ਭਾਏ ਬਾਦ ਜਮ ਫਾਸੀ ਸਤਿਗੁਰ ਰਾਖੇ ਸੇ ਜਨ ਉਭਰੇ ਸਾਚੇ ਸਾਚ ਸਮਾਈ ਹੈ ਆਪੇ ਕਰਤਾ ਕਰ ਕਰ ਵੇਖੈ ਜਿਸਨੋ ਨਦਰ ਕਰੇ ਸੋਈ ਜਨ ਲੇਖੈ ਗੁਰਮੁਖ ਗਿਆਨ ਤਿਸ ਸਾਬ ਕੇਸ਼ ਸੂਜੈ ਅਗਿਆਨੀ ਅੰਧ ਕਮਾਈ ਹੈ ਮਾਨਮੋਖ ਸਹਿਸਾ ਬੂਜ ਨਾ ਪਾਈ ਮਾਰ ਮਾਰ ਜਮੈ ਜਨਮ ਗਵਾਈ ਗੁਰਮੁਖ ਨਾਮ ਰਤੇ ਸੁਖ ਪਾਇਆ ਸਹਜੇ ਸਾਚ ਸਮਾਈ ਹੈ ਤਨ ਦੇ ਧਾਵਤ ਮਨ ਭਇਆ ਮਨੂਰਾ ਫਿਰ ਹੋਵੇ ਕੰਚਨ ਭਿਟੈ ਗੁਰ ਪੂਰਾ ਆਪੇ ਬਖਸ਼ ਲਾਏ ਸੁਖ ਪਾਏ ਪੂਰੈ ਸਬਦ ਮਿਲਾਈ ਹੈ ਦੁਰਮਤ ਝੂਠੀ ਬੁਰੀ ਬੁਰਿਆਰ ਆਉ ਗਣਿਆਰੀ ਆਉ ਗਣਿਆਰ ਕੱਚੀ ਮੱਤ ਫੀਕਾ ਮੁਖ ਬੋਲੇ ਦੁਰਮਤ ਨਾਮ ਨਾ ਪਾਈ ਹੈ ਆਉ ਗਣਿਆਰੀ ਕੰਤ ਨਾ ਭਾਵੈ ਮਨ ਕੀ ਝੂਠੀ ਝੂਠ ਕਮਾਵੇ ਫੇਰ ਕਾ ਸਾਉ ਨਾ ਜਾਣੈ ਮੂਰਖ ਵੇਨ ਗੁਰੂ ਝੂਜ ਨਾ ਪਾਈ ਹੈ ਦੁਰਮਤ ਖੋਟੀ ਖੋਟ ਕਮਾਵੇ ਸੀਗਾਰ ਕਰੇ ਪਿਰਖ ਸਮ ਨਾ ਭਾਵੇ ਗੁਣਵੰਤੀ ਸਦਾ ਪਿਰ ਰਾਵੈ ਸਤਗੁਰ ਮੇਲ ਮਿਲਾਈ ਹੈ ਆਪੇ ਹੁਕਮ ਕਰੇ ਸਭ ਵੇਖੈ ਇਕ ਨਾਮ ਬਖਸ਼ ਲਾਏ ਧੋਰ ਦੇਖੈ ਆਨ ਦਿਨ ਨਾਮ ਰਤੇ ਸਚ ਪਾਇਆ ਆਪੇ ਮੇਲ ਮਿਲਾਈ ਹੈ ਹਾ ਮੈਂ ਧਾਤ ਮੋਹ ਰਸ ਲਾਈ ਗੁਰਮੁਖ ਲਿਵ ਸਾਚੀ ਸਹਜ ਸਮਾਈ ਆਪੇ ਮੇਲੈ ਆਪੇ ਕਰ ਵੇਖੈ ਬਿਨ ਸਤਗੁਰੂ ਬੂਝ ਨਾ ਪਾਈ ਏ ਇਕ ਸ਼ਬਦ ਵਿਚਾਰ ਸਦਾ ਜਨ ਜਾਗੇ ਇਕ ਮਾਇਆ ਮੋਹੇ ਸੋਏ ਰਹੇ ਅਭਾਗੇ ਆਪੇ ਕਰੇ ਕਰਾਏ ਆਪੇ ਹੋਰ ਕਰਣਾ ਕਿਛੂ ਨਾ ਜਾਈ ਂ ਕਾਲ ਮਾਰ ਗੁਰ ਸ਼ਬਦ ਨਿਵਾਰੇ ਹਰ ਕਾ ਨਾਮ ਰੱਖੇ ਉਰ ਧਾਰੇ ਸਤ ਗੁਰ ਸੇਵਾ ਤੇ ਸੁਖ ਪਾਇਆ ਹਰ ਕਾ ਨਾਮ ਸਮਾਈ ਂ ਦੂਜੇ ਭਾਏ ਫਿਰੇ دیਵਾਨੀ ਮਾਇਆ 모ਹੇ ਦੁਖ ਮਾਹੇ ਸਮਾਨੀ ਬਹੁਤੇ ਭੇਖ ਕਰੈ ਨਹ ਪਾਏ ਬਿਨ ਸਤਗੁਰ ਸੁਖ ਨਾ ਪਾਈ ਹੈ ਕੈਸਨੋ ਕਹੀਐ ਜਾਂ ਆਪ ਕਰਾਏ ਜਿਤ ਭਾਵੈ ਤਿਤ ਰਾਹੇ ਚਲਾਈ ਆਪੇ ਮਿਹਰਮਾਨ ਸੁਖਦਾਤਾ ਜਿਉ ਭਾਵੈ ਤਵੈ ਚਲਾਈ ਹੈ ਆਪੇ ਕਰਤਾ ਆਪੇ ਭੁਗਤਾ ਆਪੇ ਸੰਜਮ ਆਪੇ ਜੁਗਤਾ ਆਪੇ ਨਿਰਮਲ ਮਿਹਰਵਾਨ ਮਦਸੂਦਨ ਜਿਸ ਦਾ ਹੁਕਮ ਨਾ ਮੇਟਿਆ ਜਾਈ ਏ ਸੇ ਵਡਭਾਗੀ ਜਿਨੇ ਏਕੋ ਜਾਤਾ ਘਾਟ ਘਾਟ ਵਸ ਰਹਿਆ ਜਗ ਜੀਵਨ ਦਾਤਾ ਇਕ ਥੈ ਗੁਪਤ ਪ੍ਰਗਟ ਹੈ ਆਪੇ ਗੁਰਮੁਖ ਭ੍ਰਮ ਭਾਉ ਜਾਈ ਏ ਗੁਰਮੁਖ ਹਾਰ ਜੀਉ ਏਕੋ ਜਾਤਾ ਅੰਤਰ ਨਾਮ ਸਬਦ ਪਛਾਤਾ ਜਿਸ ਤੂ ਦੇਹ ਸੋਈ ਜਨ ਪਾਏ ਨਾਨਕ ਨਾਮ ਵਡਾਈ ਹੈ ਮਾਰੂ ਮਹੱਲਾ ਚੀ ਜਾ ਸੱਚ ਸਾਲਾਹੀ ਗਹਿਰ ਗੰਭੀਰ ਸਭ ਜਾਗ ਹੈ ਤਿਸ ਹੀ ਕੈ ਚੀਰੈ ਸਭ ਘਟ ਭੋਗ ਵੈ ਸਦਾ ਦਿਨ ਰਾਤੀ ਆਪੇ ਸੂਖ ਨਿਵਾਸੀ ਹੈ ਸੱਚਾ ਸਾਹਿਬ ਸਚੀ ਨਾਈ ਗੁਰ ਪ੍ਰਸਾਦੀ ਮਨ ਵਸਾਈ ਆਪੇ ਆਏ ਵਸਿਆ ਘਟ ਅੰਤਰ ਟੂਟੀ ਜਮ ਕੇ ਫਾਸੀ ਹੈ ਸੇ ਸੇਵੀ ਤੈ ਕਿਸ ਸਲਾਹੀ ਸਤਿਗੁਰ ਸੇਵੀ ਸਬਦ ਸਲਾਹੀ ਸਚੈ ਸਬਦ ਸਦਾ ਮਤ ਉਤਮ ਅੰਤਰ ਕਮਲ ਪ੍ਰਗਾਸੀ ਹੈ ਦੇਹੀ ਕਾਚੀ ਕਾਗਦ ਮਿਕਦਾਰਾ ਬੂੰਦ ਪਵੈ ਬਿਨਸੈ ਤਹਿਤ ਨਾ ਲਾਗੇ ਬਾਰਾ ਕੰਚਨ ਕਾਇਆ ਗੁਰਮukh ਬੂਜੈ ਜਿਸ ਅੰਤਰ ਨਾਮ ਨਿਵਾਸੀ ਹੈ ਸਚਾ ਚੌਂਕਾ ਸੁਰਤ ਕੀ ਕਾਰਾ ਹਰ ਨਾਮ ਪੂਜਨ ਸੱਚ ਆਧਾਰਾ ਸਦਾ ਤ੍ਰਿਪਤ ਪਵਿੱਤਰ ਹੈ ਪਾਵਨ ਜੇਤ ਘਟ ਹਰ ਨਾਮ ਨਿਵਾਸੀ ਹੈ ਹਾਓ ਤਿਨ ਬਲਿਹਾਰੀ ਜੋ ਸਾਚੈ ਲਾਗੇ ਹਰ ਗੁਣ ਗਾਵਹਿ ਆਨ ਦੇਨ ਜਾਗੇ ਸਾਚਾ ਸੁਖ ਸਦਾ ਤਿਨ ਅੰਤਰ ਰਸਨਾ ਹਰ ਰਸ ਰਾਸੀ ਹੈ ਹਰ ਨਾਮ ਚੇਤਾ ਅਵਰ ਨਾ ਪੂਜਾ ਏਕੋ ਸੇਵੀ ਅਵਰ ਨਾ ਦੂਜਾ ਪੂਰੇ ਗੌਰ ਸਭ ਸੱਚ ਦਿਖਾਇਆ ਸਚੈ ਨਾਮ ਨਿਵਾਸੀ ਹੈ ਭ੍ਰਮ ਭ੍ਰਮ ਜੋਨੀ ਫਿਰ ਫਿਰ ਆਇਆ ਆਪ ਭੂਲਾ ਜਾ ਖਸਮ ਭੁਲਾਇਆ ਹਰ ਜੀਉ ਮਿਲੈ ਤਾਂ ਗੁਰਮੁਖ ਬੂਜੈ ਚੀਨੈ ਸਬਦ ਅਬਿਨਾਸੀ ਹੈ ਨਾਮ ਕਰੋਧ ਭਰੇ ਹਮ ਅਪਰਾਧੀ ਕੀ ਆ ਮੋਹ ਲੈ ਗੁਲ ਹੈ ਨਾ ਹਮ ਗੁਣ ਨਾ ਸੇਵਾ ਸਾਦੀ ਡੁੱਬਦੇ ਪਾਥਰ ਮੇਲ ਲੈ ਹੋ ਤੁਮ ਆਪੇ ਸਾਚ ਨਾਮ ਅਬਿਨਾਸੀ ਹੈ ਨਾ ਕੋਈ ਕਰੇ ਨਾ ਕਰਨ ਜੋਗਾ ਆਪੇ ਕਰਹਿ ਕਰਾਵਹਿ ਸੋ ਹੋਏਗਾ ਆਪੇ ਵਖਸ ਲੈਹੇ ਸੁਖ ਪਾਏ ਸਦ ਹੀ ਨਾਮ ਨਿਵਾਸੀ ਹੈ ਇਹੋ ਤਾਨ ਧਰਤੀ ਸਬਦ ਬੀਜ ਅਪਾਰਾ ਹਰ ਸਾਚੇ ਸੇਤੀ ਵਣਜ ਵਪਾਰਾ ਸਾਚ ਧਨ ਜਮਿਆ ਤੋਟ ਨ ਆਵੈ ਅੰਤਰ ਨਾਮ ਨਿਵਾਸੀ ਹੈ ਹਰ ਜਿਓ ਅਵਗਣਿਆਰੇ ਨੂੰ ਗੁਣ ਕੀਜੈ ਆਪੇ ਬਖਸ ਲੈ ਹੈ ਨਾਮ ਦੀਜੈ ਗੁਰਮੁਖ ਹੋਵੈ ਸੋ ਪਤ ਪਾਏ ਇਕਤ ਨਾਮ ਨਿਵਾਸੀ ਹੈ ਅੰਤਰ ਹਰ ਧਨ ਸਮਝ ਨਾ ਹੋਈ ਗੁਰ ਪ੍ਰਸਾਦੀ ਬੂਝੈ ਕੋਈ ਗੁਰਮੁਖ ਹੋਵੈ ਸੋ ਧਨ ਪਾਏ ਸਦ ਹੀ ਨਾਮ ਨਿਵਾਸੀ ਹੈ अनलवाओ परम फुलाई माया मोहे सोड ना काही मानमुख अंधे किसू ना सूजे गुरमत नाम प्रगासी हे मानमुख हौ मैं माया सुनते अपना कार ना संभाल है अंत वे बूते पार निंदा कर है बहोत चिंता जाल है दुखे दुख निवासी हे ਆਪੇ ਕਰਤੈ ਕਾਰ ਕਰਾਈ ਆਪੇ ਗੁਰਮੁਖ ਦੇਵ 부ਝਾਈ ਨਾਨਕ ਨਾਮ ਰਤੇ ਮਨ ਨਿਰਮਲੇ ਨਾਮੇ ਨਾਮ ਨਿਵਾਸੀ ਹੈ ਮਾਰੂ ਮਹੱਲਾ ਤੀਜਾ ਇਕੋ ਸੇਵੀ ਸਦਾ ਥੇਰ ਸਾਚਾ ਦੂਜੈ ਲਾਗਾ ਸਭ ਜਗ ਕਾਚਾ ਗੁਰਮਤੀ ਸਦਾ ਸੱਚ ਸਲਾਹੀ ਸਾਚੇ ਹੀ ਸਾਚ ਪਤੀ ਜੈ ਹੈ ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਤਾ ਆਪੇ ਲਾਏ ਲਏ ਜਗ ਜੀਵਨ ਦਾਤਾ ਆਪੇ ਬਖਸੇ ਦੇ ਵਡਿਆਈ ਗੁਰਮਤ ਇਹੋ ਮਾਨੀਂ ਪੀਜੈ ਮਾਇਆ ਲਹਿਰ ਸਬਦ ਨਿਵਾਰੀ ਇਹੋ ਮਨ ਨਿਰਮਲ ਹਉ ਮੈਂ ਮਾਰੀ ਸਹਜੇ ਗੁਣ ਗਾਵੇ ਰੰਗ ਰਾਤਾ ਰਸਨਾ ਰਾਮ ਰਵੀ ਜੈ ਹੈ ਮੇਰੀ ਮੇਰੀ ਕਰਤ ਵਿਹਾਣੀ ਮਾਨ ਮੁਖ ਨਾ ਬੂਝੈ ਫਿਰੈ ਆਣੀ ਜਮ ਕਾਲ ਘੜੀ ਮੋਹਤ ਨਿਹਾਲੇ ਆਨ ਦਿਨ ਆਰਜਾ ਸੀ ਜੈ ਹੈ ਅੰਤਰ ਲੋਭ ਕਰੈ ਨਹੀਂ ਬੂਜੈ ਸਿਰ ਉਪਰ ਜਮਕਾਲ ਨਾ ਸੂਜੈ ਐਥੈ ਕਮਾਣਾ ਸੋ ਅੱਗੇ ਆਇਆ ਅੰਤ ਕਾਲ ਕੀ ਆ ਕੀਜੈ ਜੋ ਸੱਚ ਲਾਗੇ ਤੈਨ ਸਾਚੀ ਸੋਏ ਦੂਜੈ ਲਾਗੇ ਮਨ ਮੁਖ ਰੋਏ ਦੁਹਾਂ ਸਿਰਾਂ ਕਾ ਖਸਮ ਹੈ ਆਪੇ ਆਪੇ ਗੁਣ ਮਹਿ ਪੀਜੈ ਗੁਰ ਕੈ ਸਬਦ ਸਦਾ ਜਨ ਸੁਹੈ ਨਾਮ ਰਸਾਇਣ ਇਹੋ ਮਨ 모ਹੈ ਮਾਇਆ 모ਹ ਮੈਲ ਪਤੰਗ ਨਾ ਲਾਗੈ ਗੁਰਮਤੀ ਹਰ ਨਾਮ ਭੀਜੈ ਹੈ ਸਭਨਾ ਵਿੱਚ ਵਰਤੈ ਇਕ ਸੋਈ ਗੁਰ ਪ੍ਰਸਾਦੀ ਪ੍ਰਗਟ ਹੋਈ ਹਉ ਮੈ ਮਾਰ ਸਦਾ ਸੁਖ ਪਾਇਆ ਨਾਏ ਸਚੈ ਅੰਮ੍ਰਿਤ ਪੀਜੈ ਹੈ ਕੇਲ ਵੇਖ ਦੁਖ ਨਿਵਾਰਨ ਹਾਰਾ ਗੁਰਮੁਖ ਸੇਵਿਆ ਸਬਦ ਵਿਚਾਰਾ ਸਭ ਕਿਛ ਆਪੇ ਆਪ ਵਰਤੈ ਗੁਰਮੁਖ ਤਾਨ ਮਾਨ ਪੀਜੈ ਹੈ ਮਾਇਆ ਅਗਨ ਜਲੈ ਸੰਸਾਰੇ ਗੁਰਮੁਖ ਨਿਵਾਰੈ ਸਬਦ ਵਿਚਾਰੇ ਅੰਤਰ ਸਾਤ ਸਦਾ ਸੁਖ ਪਾਇਆ ਗੁਰਮਤੀ ਨਾਮ ਲੀਜੈ ਹੈ ਇੰਦਰ ਇੰਦਰਾਸਣ ਬੈਠੇ ਜਮ ਕਾ ਭਾਉ ਪਾਵਹਿ ਜਮਨਾ ਛੁੜੈ ਬਹੁ ਕਰਮ ਕਮਾਵਹਿ ਸਤਗੁਰ ਭੇਟੈ ਤਾਂ ਮੁਕਤ ਪਾਈਐ ਹਰ ਹਰ ਰਸਨਾ ਪੀਜੈ ਹੈ मानमुख अंतर भगत ना होई गुरमुख भगत साथ सुख होई पवित्र पावन सदा है वाणी गुरमत अंतर पीजेहे ब्रह्मा बेसन महेश विचारि त्रै गुण बद्धक मुक्त निरारी गुरमुख ज्ञान एको है जाता आनदिन नाम रवी जेहे ਵੇਦ ਪੜਹਿ ਹਰ ਨਾਮ ਨ ਬੂਝੈ ਮਾਇਆ ਕਾਰਨ ਪਾੜ ਪਾੜ ਲੂਝੈ ਅੰਤਰ ਮੈਲ ਅਗਿਆਨੀ ਅੰਦਾ ਕਿਉ ਕਰ ਦੁਤਰ ਤਰੀ ਜੈਹੇ ਵੇਦ ਬਾਦ ਸਭ ਆਖ ਬਖਾਣ ਹੈ ਨਾ ਅੰਤਰ ਭੀਜੈ ਨਾ ਸ਼ਬਦ ਪਛਾਣ ਹੈ ਪੁੰਨ ਪਾਪ ਸਭ ਵੇਦ ਦ੍ਰਿੜਾਇਆ ਗੁਰਮੁਖ ਅੰਮ੍ਰਿਤ ਪੀਜੈ ਹੈ ਆਪੇ ਸਾਚਾ ਏਕੋ ਸੋਈ ਤਿਸ ਬਿਨ ਦੂਜਾ ਆਵਰ ਨਾ ਕੋਈ ਨਾਨਕ ਨਾਮ ਰਤੇ ਮਨ ਸਾਚਾ ਸਚੋ ਸਾਚਰ ਵੀਜੈ ਹੈ ਮਾਰੂ ਮਹੱਲਾ ਤੀਜਾ ਸਚੈ ਸੱਚਾ ਤਖਤ ਰਚਾਇਆ ਨਿਜ ਘਰ ਵਸਿਆ ਤਿਥੈ ਮੋਹ ਨਾ ਮਾਇਆ ਸਦ ਹੀ ਸਾਚ ਵਸਿਆ ਘਟ ਅੰਤਰ ਗੁਰਮੁਖ ਕਰਨੀ ਸਾਰੀ ਹੈ ਸੱਚਾ ਸੌਦਾ ਸੱਚਾ ਵਪਾਰਾ ਨਾ ਤਿੱਥੈ ਭਰਮ ਨਾ ਦੂਜਾ ਉਸਾਰਾ ਸੱਚਾ ਧਨ ਖਟਿਆ ਕਦੇ ਟੂਟ ਨ ਆਵੇ ਬੂਝੈ ਕੋ ਵਿਚਾਰੀ ਹੈ ਸੱਚੈ ਲਾਏ ਸੇ ਜਨ ਲਾਗੇ ਅੰਤਰ ਸਬਦ ਮਸਤਕ ਵਡਭਾਗੇ ਸੱਚੈ ਸਬਦ ਸਦਾ ਗੁਣ ਗਾਵਹਿ ਸਬਦ ਰੱਤੇ ਵਿਚਾਰੀ ਹੈ ਸੱਚੋ ਸੱਚਾ ਸੱਚ ਸਲਾਹੀ ਏਕੋ ਵੇਖਾ ਦੂਜਾ ਨਹੀਂ ਗੁਰਮਤ ਉੱਚਾ ਉੱਚੀ ਪੌੜੀ ਗਿਆਨ ਰਤਨ ਹਉਮੈ ਮਾਰੀ ਹੈ ਮਾਇਆ ਮੋਹ ਸਭਦ ਜਲਾਇਆ ਸੱਚ ਮਨ ਵਸਿਆ ਜਾ ਤੁਦ ਭਾਇਆ ਸੱਚੇ ਕੀ ਸਭ ਸੱਚੀ ਕਰਨੀ ਹਉਮੈ ਤਖਾ ਨਿਵਾਰੀ ਹੈ ਮਾਇਆ ਮੋਹ ਸਭ ਆਪੇ ਕੀਨਾ ਗੁਰਮੁਖ ਵਿਰਲੇ ਕੇ ਨਹੀਂ ਚੀਨਾ ਗੁਰਮੁਖ ਹੋਵੇ ਸੋ ਸੱਚ ਕਮਾਵੇ ਸਾਚੀ ਕਰਨੀ ਸਾਰੀ ਹੈ ਕਾਰ ਕਮਾਈ ਜੋ ਮੇਰੇ ਪ੍ਰਭ ਭਾਈ ਹਉ ਮੈਂ ਤ੍ਰਿਸਨਾ ਸਬਦ 부ਝਾਈ ਗੁਰਮਤਿ ਸਦ ਹੀ ਅੰਤਰ ਸੀਤਲ ਹਉ ਮੈਂ ਮਾਰ ਨਿਵਾਰੀ ਹੈ ਸੱਚ ਲਗੇ ਤਿਨ ਸਭ ਕੇਿਛ ਭਾਵੈ ਸਚੈ ਸਬਦੇ ਸਚ ਸੁਹਾਵੈ ਐਥੈ ਸਾਚੇ ਸੇ ਦਰ ਸਾਚੇ ਨਦਰਿ ਨਦਰ ਸੁਵਾਰੀ ਹੈ ਬਿਨ ਸਾਚੇ ਜੋ ਦੂਜੈ ਲਾਇਆ ਮਾਇਆ ਮੋਹ ਦੁਖ ਸਬਾਇਆ ਬਿਨ ਗੁਰ ਦੋਖ ਸੁਖ ਜਾਪੈ ਨਾਹੀ ਮਾਇਆ ਮੋਹ ਦੁਖ ਭਾਰੀ ਹੈ ਸਾਚਾ ਸਬਦ ਜਿਨਾ ਮਨ ਭਾਇਆ ਪੂਰਬ ਲਿਖਿਆ ਤਿਨੇ ਕਮਾਇਆ ਸੱਚੋ ਸੇਵਹਿ ਸੱਚ ਤਿਆਵਹਿ ਸੱਚ ਰਤੇ ਵਿਚਾਰੀ ਹੈ ਗੁਰ ਕੀ ਸੇਵਾ ਮਿਠੀ ਲਾਗੀ ਆਨ ਦਿਨ ਸੁਖ ਸਹਿਜ ਸੁਮਾਤੀ ਹਰ ਹਰ ਕਰਤੇ ਆ ਮਨ ਨਿਰਮਲ ਹੋਆ ਗੁਰ ਕੀ ਸੇਵ ਪਿਆਰੀ ਹੈ ਸੇ ਜਾਨ ਸੁਖੀਏ ਸਤਗੁਰ ਸੱਚੇ ਲਾਏ ਆਪੇ ਬਾਣੇ ਆਪ ਮਿਲਾਏ ਸਤਗੁਰ ਰਾਖੇ ਸੇ ਜਾਨ ਉਵਰੇ ਹੋਰ ਮਾਇਆ ਮੋਹ ਖੁਵਾਰੀ ਹੈ ਗੁਰਮੁਖ ਸਾਚਾ ਸਬਦ ਪ੍ਰਸ਼ਾਤਾ ਨਾ ਤਿਸ ਕੁਟੰਬ ਨਾ ਤਿਸ ਮਾਤਾ ਏਕੋ ਏਕ ਰਵਿਆ ਸਭ ਅੰਤਰ ਸਭ ਨਾ ਜੀਆ ਕਾ ਆਧਾਰੀ ਹੈ ਹਾਉ ਮੈਂ ਮੇਰਾ ਦੂਜਾ ਪਾਇਆ ਕਿਛ ਨਾ ਚੱਲੈ ਧੁਰ ਖਸਮ ਲੇਖ ਪਾਇਆ ਗੁਰ ਸਾਚੇ ਤੇ ਸਾਚ ਕਮਾਵੇ ਹੈ ਸਾਚੈ ਦੁਖ ਨਿਵਾਰੀ ਹੈ ਜਾ ਤੂੰ ਦੇਹ ਸਦਾ ਸੁਖ ਪਾਏ ਸਾਚੈ ਸਭ ਦੇ ਸਾਚ ਕਮਾਏ ਅੰਦਰ ਸਾਚਾ ਮਾਨ ਤਨ ਸਾਚਾ ਭਗਤ ਭਰੇ ਭੰਡਾਰੀ ਹੈ ਆਪੇ ਵੇਖਾਇ ਹੁਕਮ ਚਲਾਏ ਆਪਣਾ ਭਾਣਾ ਆਪ ਕਰਾਏ ਨਾਨਕ ਨਾਮ ਰੱਤੇ ਬੈ ਰਾਗੀ ਮਾਨ ਤਨ ਰਸਨਾ ਨਾਮ ਸਵਾਰੀ ਹੈ ਮਾਰੂ ਮਹੱਲਾ ਤੀਜਾ ਆਪੇ ਆਪ ਉਪਾਏ ਉਪਨਨ ਸਭ ਮਹਿ ਵਰਤੈ ਏਕ ਪਰਛੰਨਾ ਸਭ ਨ ਅਸਾਰ ਕਰੇ ਜਗ ਜੀਵਨ ਜਿਨ ਆਪਣਾ ਆਪ ਪਛਾਤਾ ਹੈ ਜਿਨ ਬ੍ਰਹਮਾ ਵਿਸ਼ਨ ਮਹੇਸ ਉਪਾਏ ਸਿਰ ਸਿਰ ਧੰਦੈ ਆਪੇ ਲਾਏ ਜਿਸ ਭਾਵੈ ਤਿਸ ਆਪੇ ਮੀਲੇ ਜਿਨ ਗੁਰਮੁਖ ਏਕੋ ਜਾਤਾ ਹੈ ਆਵਾ ਗੌਣ ਹੈ ਸੰਸਾਰਾ ਮਾਇਆ ਮੋਹ ਬਹੁ ਚਿਤੈ ਵਿਕਾਰਾ ਫਿਰ ਸਾਚਾ ਸਾਲਾ ਹੀ ਸਦਹੀ ਜਿਨ ਗੁਰ ਕਾ ਸਬਦ ਪਛਾਤਾ ਹੈ ਇਕ ਮੂੜ ਲਗੇ ਓਨੀ ਸੁਖ ਪਾਇਆ ਡਾਲੀ ਲਾਗੇ ਤਿਨੀ ਜਨਮ ਗਵਾਇਆ ਅੰਮ੍ਰਿਤ ਫਲ ਤਿਨ ਜਨ ਕਉ ਲਾਗੇ ਜੋ ਬੋਲੇ ਅੰਮ੍ਰਿਤ ਬਾਤਾ ਹੈ ਾਮ ਗੁਣ ਨਹੀਂ ਕਿਆ ਬੋਲਹਿ ਬੋਲ ਤੂ ਸਭ ਨ ਦੇਖੈ ਤੂ ਲਹਿ ਤੂਲ ਜਿਉ ਭਾਵੈ ਤਿਉ ਰਾਖੈ ਰਹਿਣਾ ਗੁਰਮੁਖ ਏਕੋ ਜਾਤਾ ਹੈ ਜਾ ਤੁਧ ਭਾਣਾ ਤਾ ਸੱਚੀ ਕਾਰੈ ਲਾਏ ਅਵਗਣ ਛੂਡ ਗੁਣ ਬਾਹੀ ਸਮਾਏ ਗੁਣ ਮਹਿ ਏਕੋ ਨਿਰਮਲ ਸਾਚਾ ਗੁਰ ਕੈ ਸਬਦ ਪਛਾਤਾਹੇ ਜਹ ਦੇਖਾ ਤਹ ਏਕੋ ਸੋਈ ਦੂਜੀ ਦੁਰਮਤ ਸਭ ਦੇ ਖੋਈ ਏਕ ਸਮਹਿ ਪ੍ਰਭ ਏਕ ਸਮਾਨਾ ਆਪਣੈ ਰੰਗ ਸਦ ਰਤਾਹੇ ਕਾਇਆ ਕਮਲ ਹੈ ਕੁਮਲਾਣਾ ਮਨ ਮੁਖ ਸਬਦ ਨਾ ਬੁਝੈ ਇਆਣਾ ਗੁਰ ਪ੍ਰਸਾਦੀ ਕਾਇਆ ਖੋਜੇ ਪਾਏ ਜਗ ਜੀਵਨ ਦਾਤਾ ਹੈ ਕੂਟ ਗਹੀ ਕੇ ਪਾਪ ਨਿਵਾਰੇ ਸਦਾ ਹਰ ਜਿਉ ਰਾਖੈ ਉਰਤਾਰੇ ਜੋ ਇੱਛੇ ਸੋਈ ਫਲ ਪਾਏ ਜਿਉ ਰੰਗ ਮ ਜੀਠੈ ਰਾਤਾ ਹੈ ਮਾਨਮੁਖ ਗਿਆਨ ਕਥੇ ਨਾ ਹੋਈ ਫਿਰ ਫਿਰ ਆਵੈ ਠਾਉਰ ਨਾ ਕੋਈ ਗੁਰਮੁਖ ਗਿਆਨ ਸਦਾ ਸਲਾਹੇ ਜੁਗ ਜੁਗ ਏਕੋ ਜਾਤਾ ਹੈ ਮਨਮੁਖ ਕਾਰ ਕਰੇ ਸਭ ਦੁਖ ਸਬਾਏ ਅੰਤਰਬਦ ਨਾਹੀ ਕਿਉਂ ਦਾਰ ਜਾਏ ਗੁਰਮੁਖਬਦ ਵਸੈ ਮਨ ਸਾਚਾ ਸਾਧ ਸੇਵੇ ਸੁਖ ਦਾਤਾ ਹੈ ਜਾ ਦੇਖਾ ਤੂ ਸਭ ਨਹੀਂ ਥਾਈ ਪੂਰੇ ਗੌਰ ਸਭ ਸੋਜੀ ਪਾਈ ਨਾਮੋ ਨਾਮ ਧਿਆਈਐ ਸਦਾ ਸਾਧ ਇਹੋ ਮਨ ਨਾਮੇ ਰਾਤਾ ਹੈ ਨਾਮੇ ਰਾਤਾ ਪਵਿੱਤ ਸਰੀਰਾ ਬਿਨ ਨਾਵੈ ਡੂਬ ਮੁਏ ਬੇਨ ਨੀਰਾ ਆਵਹਿ ਜਾਵਹਿ ਨਾਮ ਨਹੀਂ ਬੂਝਹਿ ਇਕ ਨਾ ਗੁਰਮੁਖ ਸਬਦ ਪਛਾਤਾਏ ਹੂ ਰਹਿ ਸਤਗੁਰੂ ਬੂਜ 부ਝਾਈ ਵਿਣ ਨਾ ਵੈ ਮੁਕਤ ਕੇ ਨਾ ਪਾਈ ਨਾਮੇ ਨਾਮ ਮਿਲੇ ਵਡਿਆਈ ਸਹਜ ਰਹਿ ਰੰਗ ਰਤਾ ਹੈ ਕਾਇਆ ਨਗਰ ਤਹ ਹੈ ਤਹੇ ਢੇਰੀ ਬਿਨ ਸਬਦੈ ਚੂਕੈ ਨਹੀਂ ਫੇਰੀ ਸਾਚ ਸੁਲਾਹੇ ਸਾਚ ਸਮਾਵੈ ਜਿਨ ਗੁਰਮੁਖ ਏਕੋ ਜਾਤਾ ਹੈ ਜੇ ਸੁਨੋ ਨਾਦਰ ਕਰੇ ਸੋ ਪਾਏ ਸਾਚਾ ਸ਼ਬਦ ਵਸੈ ਮਨ ਆਏ ਨਾਨਕ ਨਾਮ ਰਤੇ ਨਿਰੰਕਾਰੀ ਦਰ ਸਾਚੈ ਸਾਚ ਪਛਾਤਾ ਹੈ